ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਮਹੱਲਾ ਪਹਿਲਾ।
ਗੌੜੀ ਰਾਗ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪਾਵਨ ਬਚਨ ਆਰੰਭ ਹੋਣ ਲੱਗਾ ਹੈ ਜੀ।
ਚੋਆ ਚੰਦਨ ਅੰਕ ਚੜਾਵੋ।
ਮੈਂ ਆਪਣੇ ਸਰੀਰ ਤੇ ਚੋਆ ਚੰਦਨ ਬਹੁਤ ਖੁਸ਼ਬੂਦਾਰ ਪਦਾਰਥ ਲਾਵਾਂ ਜੀ।
ਪਾਟ ਪਟੰਬਰ ਪਹਿਰ ਹੰਡਾਵੋ।
ਭਾਵੇਂ ਰੇਸ਼ਮੀ ਕੱਪੜੇ ਆਪਣੇ ਤਨ ਤੇ ਪਹਿਨ ਲਵਾਂ।
ਬਿਨ ਹਰ ਨਾਮ ਕਹਾਂ ਸੁਖ ਪਾਵੋ।
ਪਰ ਸਤਿਗੁਰੂ ਕਹਿਣ ਲੱਗੇ ਇਹ ਸਭ ਇੱਕ ਪਾਸੇ, ਪਰ ਸੱਚਾਈ ਇਹ ਹੈ ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ।
ਕਿਆ ਪਹਿਰੋ ਕਿਆ ਓੜ ਦਿਖਾਵੋ।
ਕੀ ਪਹਿਰਾਂ, ਕੀ ਮੈਂ ਸੰਸਾਰ ਨੂੰ ਵਿਖਾਵਾਂ ਜੀ।
ਬਿਨ ਜਗਦੀਸ਼ ਕਹਾਂ ਸੁਖ ਪਾਵੋ।
ਕਿਉਂਕਿ ਇਹ ਪਹਿਰਾਵੇ ਸਰੀਰ ਨੂੰ ਸੁਖੀ ਕਰ ਸਕਦੇ ਨੇ, ਪਰ ਮਨ ਨੂੰ ਪ੍ਰਭੂ ਦਾ ਨਾਮ ਸੁਖੀ ਕਰ ਸਕਦਾ, ਤੇ ਨਾਮ ਤੋਂ ਬਿਨਾਂ ਕਿੱਥੇ ਸੁੱਖ ਮਿਲਦਾ ਹੈ ਜੀ।
ਰਹਾਉ। ਕਾਨੀ ਕੁੰਡਲ ਗਲ ਮੋਤੀਆਂ ਕੀ ਮਾਲਾ।
ਕੰਨਾਂ 'ਚ ਕੁੰਡਲ ਨੇ ਤੇ ਗਲੇ 'ਚ ਮੋਤੀਆਂ ਦੀ ਮਾਲਾ ਹੈ ਜੀ।
ਲਾਲ ਨਿਹਾਲੀ ਫੂਲ ਗੁਲਾਲਾ।
ਲਾਲ ਨਿਹਾਲੀ, ਲਾਲ ਰੰਗ ਦੀ ਤਲਾਈ ਦੇ ਉੱਤੇ ਸੋਹਣੇ ਸੋਹਣੇ ਗੁਲਾਬ ਦੀਆਂ ਪੱਤੀਆਂ ਖਿਲਰੀਆਂ ਹੋਣ।
ਬਿਨ ਜਗਦੀਸ਼ ਕਹਾਂ ਸੁਖ ਭਾਲਾ।
ਪਰ ਹਰੀ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ।
ਨੈਣ ਸਲੋਨੀ ਸੁੰਦਰ ਨਾਰੀ।
ਸੋਹਣੇ ਨੈਣਾਂ ਵਾਲੀ ਸੁੰਦਰ ਨਾਰੀ ਹੋਵੇ।
ਹੋੜ ਸ਼ਿੰਗਾਰ ਕਰੈ ਅਤ ਪਿਆਰੀ।
ਛੇ ਪ੍ਰਕਾਰ ਦੇ ਉਹਨੇ ਸ਼ਿੰਗਾਰ ਕੀਤੇ ਹੋਣ।
ਬਿਨ ਜਗਦੀਸ਼ ਭਜੇ ਨਿਤ ਖੁਆਰੀ।
ਪਰ ਹਰੀ ਤੋਂ ਬਿਨਾਂ ਨਿਤ ਖੁਆਰੀ ਹੀ ਮਿਲਦੀ ਹੈ।
ਦਰ ਕਰ ਮਹਿਲਾ ਸੇਜ ਸੁਖਾਲੀ।
ਦਰ ਕਰ ਮਹਿਲਾ ਸੇਜ ਸੁਖਾਲੀ, ਮੈਂ ਮਹਿਲਾਂ ਚ ਰਹਿੰਦਾ ਹੋਵਾਂ, ਮੇਰੀ ਸੇਜ ਬੜੀ ਸੋਹਣੀ ਹੋਵੇ।
ਅਹਨਿਸ ਫੂਲ ਵਿਛਾਵੈ ਮਾਲੀ।
ਮਾਲੀ ਨਿਤ ਜਿਹੜੇ ਫੁੱਲ ਨੇ ਉਹ ਮੇਰੀ ਸੇਜ ਤੇ ਮੇਰੇ ਘਰ ਵਿਛਾਉਂਦਾ ਹੋਵੇ।
ਬਿਨ ਹਰ ਨਾਮ ਸੋ ਦੇਹ ਦੁਖਾਲੀ।
ਪਰ ਸਤਿਗੁਰੂ ਕਹਿਣ ਲੱਗੇ ਨਾਮ ਤੋਂ ਬਿਨਾਂ ਜਿਹੜੀ ਦੇਹ ਹੈ ਨਾ, ਇਹ ਦੁਖੀ ਹੀ ਹੁੰਦੀ ਹੈ।
ਹੈਵਰ ਗੈਵਰ ਨੇਜੇ ਵਾਜੇ।
ਹਾਥੀ ਘੋੜੇ ਨੇਜੇ ਵਾਜੇ ਭਾਵ ਕਿ ਸ਼ਸਤਰ ਜੀ।
ਲਸ਼ਕਰ ਨੇਬ ਖਵਾਸੀ ਪਾਜੇ।
ਭਾਵੇਂ ਲਸ਼ਕਰ ਹੋਵੇ, ਨਾਇਬ ਵੀ ਹੋਣ, ਬੜੇ ਪਾਜ ਖਿਲਾਰੇ ਹੋਣ, ਨੌਕਰ ਚਾਕਰ ਹੋਣ ਜੀ।
ਬਿਨ ਜਗਦੀਸ਼ ਝੂਠੇ ਦਿਵਾਜੇ।
ਪਰ ਇਹ ਹਰੀ ਤੋਂ ਬਿਨਾਂ ਸਭ ਕੁਛ ਇੱਕ ਝੂਠ ਅਤੇ ਅਡੰਬਰ ਹੈ।
ਸਿੱਧ ਕਹਾਵੋ ਰਿੱਧ ਸਿੱਧ ਬੁਲਾਵੋ।
ਮੈਂ ਆਪਣੇ ਆਪ ਨੂੰ ਸਿੱਧ ਅਖਵਾਵਾਂ, ਰਿੱਧੀਆਂ ਸਿੱਧੀਆਂ ਮੇਰੇ ਪਿੱਛੇ ਫਿਰਦੀਆਂ ਹੋਣ।
ਤਾਜ ਕੁੱਲਾਂ ਸਿਰ ਛਤਰ ਬਣਾਵੋ।
ਮੇਰੇ ਸਿਰ ਦੇ ਉੱਤੇ ਕੁੱਲਾ ਟੋਪੀ ਹੋਵੇ, ਸਿਰ ਦੇ ਉੱਤੇ ਅਤੇ ਉੱਤੇ ਛੱਤਰ ਝੁੱਲਦਾ ਹੋਵੇ।
ਬਿਨ ਜਗਦੀਸ਼ ਕਹਾਂ ਸੱਚ ਪਾਵ।
ਪਰ ਸਤਿਗੁਰੂ ਕਹਿਣ ਲੱਗੇ ਸਭ ਇੱਕ ਪਾਸੇ ਵੇ, ਹਰੀ ਦਾ ਨਾਮ ਹੀ ਸੁੱਖ ਦੇ ਸਕਦਾ, ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ।
ਖਾਨ ਮਲੂਕ ਕਹਾਵੋ ਰਾਜਾ।
ਮੈਂ ਖਾਨ ਕਲਮ ਕਹਾਉਂਦਾ ਹੋਵਾਂ, ਬੜਾ ਰਾਜਾ ਅਖਵਾਉਂਦਾ ਹੋਵਾਂ ਜੀ,
ਅਬੇ ਤਬੇ ਕੂੜੇ ਹੈ ਪਾਜਾ।
ਤੇ ਨੌਕਰਾਂ ਨੂੰ ਅੱਬੇ ਤਬੇ ਤੂੰ ਤੜਾਕੇ ਨਾਲ ਬੁਲਾਉਂਦਾ ਹੋਵਾਂ, ਪਰ ਮਹਾਰਾਜ ਕਹਿਣ ਲੱਗੇ ਇਹ ਸਭ ਵਿਅਰਥ ਹੈ।
ਬਿਨ ਗੁਰ ਸ਼ਬਦ ਨਾ ਸਵਰਸ ਕਾਜਾ।
ਗੁਰੂ ਤੋਂ ਬਿਨਾਂ ਜਿਹੜਾ ਜ਼ਿੰਦਗੀ ਦਾ ਕਾਜ ਹੈ ਉਹ ਨਹੀਂ ਸੌਰ ਸਕਦਾ।
ਹਉਮੈ ਮਮਤਾ ਗੁਰ ਸ਼ਬਦ ਵਿਸਾਰੀ।
ਗੁਰੂ ਸ਼ਬਦ ਰਾਹੀਂ ਹੀ ਇਹ ਜਿਹੜੀ ਹਉਮੈ ਹੈ, ਮਮਤਾ ਹੈ, ਮੁੱਕ ਸਕਦੀ ਹੈ।
Gurumat ਜਾਣਿਆ ਹਿਰਦੈ ਮੁਰਾਰੀ।
ਜਿਹਨੇ ਗੁਰੂ ਦੇ ਸਨਮੁਖ ਹੋ ਗਏ, ਗੁਰੂ ਦੀ ਮੱਤ ਲੈ ਕੇ ਹਰੀ ਨੂੰ ਪਛਾਣ ਲਿਆ।
ਪ੍ਰਣਵਤ ਨਾਨਕ ਸ਼ਰਨ ਤੁਮਾਰੀ।
ਨਾਨਕ ਬੇਨਤੀ ਕਰਦਾ, ਹਰੀ ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ।
ਗਉੜੀ ਮਹੱਲਾ ਪਹਿਲਾ। ਸੇਵਾ ਏਕ ਨਾ ਜਾਣਸ ਅਵਰੇ।
ਅਸੀਂ ਇੱਕ ਦੀ ਸੇਵਾ ਕਰਨੇ ਹਾਂ, ਹਰੀ ਬਿਨਾਂ ਕਿਸੇ ਨੂੰ ਨਹੀਂ ਜਾਣਦੇ।
ਪਰਪੰਚ ਬਿਆਦ ਤਿਆਗੈ ਕਵਰੇ।
ਅਸੀਂ ਪਰਪੰਚ ਨੂੰ ਤਿਆਗ ਦਿੱਤਾ ਹੈ, ਪਦਾਰਥ ਕੂੜੇ ਪਦਾਰਥਾਂ ਦਾ ਮੋਹ ਛੱਡ ਦਿੱਤਾ ਹੈ।
ਭਾਏ ਮਿਲੈ ਸਚ ਸਾਚੈ ਸਚ ਰੇ।
ਜਿਹੜੇ ਪਿਆਰ 'ਚ ਹਰੀ ਨਾਲ ਜੁੜੇ ਨੇ ਉਹ ਹਰੀ ਦਾ ਰੂਪ ਬਣ ਜਾਂਦੇ ਨੇ।
ਐਸਾ ਰਾਮ ਭਗਤ ਜਨ ਹੋਈ।
ਭਗਤ ਹਰੀ ਦਾ ਭਗਤ ਸੇਵਕ ਇਸ ਪ੍ਰਕਾਰ ਦਾ ਹੈ।
ਹਰ ਗੁਣ ਗਾਏ ਮਿਲੈ ਮਲ ਧੋਈ।
ਉਹ ਹਰੀ ਦੇ ਗੁਣ ਗਾਉਂਦਾ ਤੇ ਆਪਣੀ ਮੈਲ ਨੂੰ ਧੋ ਲੈਂਦਾ ਹੈ।
ਰਹਾਉ ਊਂਧੋ ਕਵਲ ਸਗਲ ਸੰਸਾਰੈ।
ਊਂਦੋ ਕਵਲ, ਊਂਦੋ ਕਵਲ ਮਤਲਬ ਆਪਣੇ ਮਨ ਨੂੰ ਸੰਸਾਰ ਦੇ ਪਦਾਰਥਾਂ ਤੋਂ ਪਰਤਾ ਲੈਣਾ।
ਦੁਰਮਤ ਅਗਨ ਜਗਤ ਪਰਜਾਰੈ।
ਭੈੜੀ ਮੱਤ ਨੂੰ, ਤ੍ਰਿਸ਼ਨਾ ਦੀ ਅੱਗ ਨੂੰ ਉਹ ਅੰਦਰੋਂ ਸਾੜ ਦਵੇ।
ਸੋ ਉਬਰੈ ਗੁਰ ਸ਼ਬਦ ਵਿਚਾਰੈ।
ਸਤਿਗੁਰੂ ਤੱਤ ਰੱਖਦੇ ਨੇ Gurumat ਦਾ, ਜੋ ਗੁਰੂ ਸ਼ਬਦ ਦੀ ਵਿਚਾਰ ਕਰਦਾ ਉਹ ਤਰ ਜਾਂਦਾ ਹੈ।
ਭ੍ਰਿੰਗ ਪਤੰਗ ਕੂੰਚਰ ਅਰ ਮੀਨਾ।
ਭਾਵੇਂ ਪ੍ਰਿੰਗ ਹੈ, ਪਤੰਗਾ ਹੈ, ਹਾਥੀ ਹੈ, ਮਛਲੀ ਹੈ, ਇਹ ਜੋ ਜੀਵ ਹਨ ਜੀ।
ਮਿਰਗ ਮਰੈ ਸ਼ਹਿ ਆਪਣਾ ਕੀਨਾ।
ਅਤੇ ਹਿਰਨ, ਸਤਿਗੁਰੂ ਕਹਿਣ ਲੱਗੇ ਇਹਨਾਂ ਨੂੰ ਕੋਈ ਨਾ ਕੋਈ ਔਗਣ ਵਿਕਾਰ ਕਰਕੇ ਇਹ ਲੱਗਾ ਹੈ ਤੇ ਮਰਦੇ ਰਹਿੰਦੇ ਹਨ।
ਤ੍ਰਿਸ਼ਨਾ ਰਾਚ ਤਤ ਨਹੀਂ ਬੀਨਾ।
ਜਿਹੜੇ ਤ੍ਰਿਸ਼ਨਾ 'ਚ ਖਚਤ ਨੇ ਉਹਨਾਂ ਤੱਤ ਨਹੀਂ ਪਛਾਣਿਆ।
ਕਾਮ ਚਿਤੈ ਕਾਮਣ ਹਿਤਕਾਰੀ।
ਜਿਹੜਾ ਕੰਮ ਕਾਮੀ ਮਨੁੱਖ ਹੈ ਉਹ ਆਪਣੇ ਚਿੱਤ 'ਚ ਸਿਰਫ ਕਾਮਣ ਇਸਤਰੀ ਦਾ ਹੀ ਪਿਆਰ ਰੱਖਦਾ ਹੈ।
ਕ੍ਰੋਧ ਵਿਨਾਸੈ ਸਗਲ ਵਿਕਾਰੀ।
ਫਿਰ ਉਹ ਵਿਕਾਰ ਕਰਕੇ, ਕ੍ਰੋਧ ਕਰਕੇ ਖੁਆਰ ਹੁੰਦੇ ਹਨ।
ਪਤ ਮਤ ਖੋਵੈ ਨਾਮ ਵਿਸਾਰੀ।
ਨਾ ਵਿਸਾਰ ਕੇ ਆਪਣੀ ਇੱਜ਼ਤ ਪਤ ਖੁਆਰ ਗਵਾ ਕੇ ਜਾਂਦੇ ਹਨ।
ਪਰ ਕਰ ਚੀਤ ਮਨਮੁਖ ਡੋਲਾਏ।
ਮਨਮੁਖ ਦਾ ਜਿਹੜਾ ਚਿੱਤ ਹੈ ਨਾ, ਪਰਾਏ ਘਰ ਵਿੱਚ ਖੁੱਭਾ ਰਹਿੰਦਾ ਹੈ।
ਗਲ ਜੇਵਰੀ ਧੰਦੈ ਲਪਟਾਏ।
ਗਲ ਵਿੱਚ ਜੇਵਰੀ ਹੈ ਤੇ ਧੰਦਿਆਂ ਦੇ ਵਿੱਚ ਉਹ ਖਚਤ ਹੈ।
ਗੁਰਮੁਖ ਛੂਟਸ ਹਰ ਗੁਣ ਗਾਏ।
ਪਰ ਜੋ ਗੁਰੂ ਦੇ ਸਨਮੁਖ ਹੁੰਦਾ, ਉਹ ਹਰੀ ਦੇ ਗੁਣ ਗਾ ਕੇ ਛੁੱਟ ਜਾਂਦਾ ਹੈ।
ਜਿਉ ਤਨ ਵਿਧਵਾ ਪਰ ਕੋ ਦੇਈ।
ਜਿਵੇਂ ਵਿਧਵਾ ਇਸਤਰੀ ਆਪਣਾ ਜਿਹੜਾ ਤਨ ਹੈ ਉਹ ਪਰਾਏ ਨੂੰ ਸੌਂਪ ਦਿੰਦੀ ਹੈ,
ਕਾਮ ਦਾਮ ਚਿਤ ਪਰਵਸ ਸੇਈ।
ਉਹ ਪੈਸਿਆਂ ਖਾਤਰ ਤੇ ਕਾਮ ਖਾਤਰ ਪਰਾਏ ਦੇ ਵੱਸ ਵਿੱਚ ਪਈ ਹੈ ਜੀ।
ਬਿਨ ਪਿਰ ਤ੍ਰਿਪਤ ਨਾ ਕਬੂ ਹੋਈ।
ਹਰੀ ਤੋਂ ਬਿਨਾਂ ਕਦੀ ਵੀ ਕੋਈ ਮਨੁੱਖ ਰੱਜ ਨਹੀਂ ਸਕਦਾ।
ਪੜ ਪੜ ਪੋਥੀ ਸਿਮਰਤ ਪਾਠਾ।
ਪੜ੍ਹ ਪੜ੍ਹ ਕੇ ਪੋਥੀਆਂ ਸਿਮਰਤੀਆਂ ਨੂੰ ਜੀ,
ਵੇਦ ਪੁਰਾਣ ਪੜੈ ਸੁਣ ਥਾਟਾ।
ਸਾਰੇ ਵੇਦ ਪੁਰਾਣ ਪੜ੍ਹ ਲਏ ਪਰ ਤੱਤ ਕੀ ਨਿਕਲਿਆ।
ਬਿਨ ਰਸ ਰਾਤੇ ਮਨ ਬਹੁ ਨਾਟਾ।
ਹਰੀ ਦੇ ਨਾਮ ਤੋਂ ਬਿਨਾਂ, ਰਸ ਤੋਂ ਬਿਨਾਂ ਮਨ ਬਹੁਤ ਭਟਕਦਾ ਹੈ ਜੀ।
ਜਿਉ ਚਾਤ੍ਰਿਕ ਜਲ ਪ੍ਰੇਮ ਪਿਆਸਾ।
ਜਿਵੇਂ ਚਾਤ੍ਰਿਕ ਪੰਛੀ ਦਾ ਪ੍ਰੇਮ ਪਿਆ ਪਾਣੀ ਜਲ ਨਾਲ ਹੈ,
ਜਿਉ ਮੀਨਾ ਜਲ ਮਾਹਿ ਉਲਾਸਾ।
ਜਿਵੇਂ ਮੱਛੀ ਪ੍ਰੀਤ ਪਾਣੀ ਨਾਲ ਪਾ ਕੇ ਰੱਖਦੀ ਹੈ।
ਨਾਨਕ ਹਰ ਰਸ ਪੀ ਤ੍ਰਿਪਤਾਸਾ।
ਨਾਨਕ ਇਸੇ ਪ੍ਰਕਾਰ ਭਗਤ ਜਨ ਹਰੀ ਰਸ ਨੂੰ ਪੀ ਕੇ ਰੱਜੇ ਰਹਿੰਦੇ ਹਨ।
ਗਉੜੀ ਮਹੱਲਾ ਪਹਿਲਾ। ਹਟ ਕਰ ਮਰੈ ਨਾ ਲੇਖੈ ਪਾਵੈ।
ਜੋ ਮਨ ਦੇ ਹੱਟ ਕਰਕੇ ਕਰਮ ਕਾਂਡ ਕਰਦਾ, ਸਤਿਗੁਰ ਕਹਿਣ ਲੱਗੇ ਕਿਸੇ ਲੇਖੇ ਨਹੀਂ ਪੈਂਦੇ।
ਵੇਸ ਕਰੈ ਬੋ ਭਸਮ ਲਗਾਵੈ।
ਕਈ ਵੇਸ ਧਾਰਨ ਕਰਦਾ, ਭਸਮ ਲਾਂਦਾ ਹੈ ਜੀ।
ਨਾਮ ਵਿਸਾਰ ਬਹੁਰ ਪਛਤਾਵੈ।
ਨਾਮ ਨੂੰ ਵਿਸਾਰ ਕੇ ਬਸ ਪੱਲੇ ਪਛਤਾਵਾ ਹੈ।
ਤੂੰ ਮਨ ਹਰ ਜੀਉ ਤੂੰ ਮਨ ਸੂਖ।
ਇਹ ਮਨ ਹਰੀ ਨਾਮ ਦੇ ਵਿੱਚ ਹੀ ਸੁੱਖ ਹੈ।
ਨਾਮ ਵਿਸਾਰ ਸਹੈ ਜਮ ਦੂਖਾ।
ਨਾਮ ਨੂੰ ਵਿਸਾਰ ਕੇ ਬਸ ਜਮਾਂ ਦਾ ਦੁੱਖ ਹੀ ਮਨੁੱਖ ਸਹੇੜਦਾ ਹੈ।
ਰਹਾਉ ਚੋਆ ਚੰਦਨ ਅਗਰ ਕਪੂਰ।
ਇਹ ਸਾਰੀਆਂ ਸੁਗੰਧੀਆਂ ਨੇ, ਭਾਵੇਂ ਚੋਵਾ, ਚੰਦਨ, ਇਹ ਬੇਸ਼ਕੀਮਤੀ ਸੁਗੰਧੀਆਂ ਜੀ।
ਮਾਇਆ ਮਗਨ ਪਰਮ ਪਦ ਦੂਰ।
ਬਸ ਜੀਵ ਇਸ ਮਾਇਆ ਦੇ ਵਿੱਚ ਹੀ ਮਗਨ ਹੈ, ਪਰਮ ਪਦ ਉੱਚੀ ਅਵਸਥਾ ਦੂਰ ਹੈ ਜੀ।
ਨਾਮ ਵਿਸਾਰਿਐ ਸਭ ਕੂੜੋ ਕੂਰ।
ਨਾਮ ਨੂੰ ਵਿਸਾਰ ਕੇ ਬਸ ਪੱਲੇ ਕੂੜ ਹੀ ਰਹਿੰਦਾ ਹੈ।
ਨੇਜੇ ਵਾਜੇ ਤਖਤ ਸਲਾਮ।
ਭਾਵੇਂ ਵੇਜੇ ਵਾਜੇ ਨੇਜੇ, ਭਾਵ ਕੇ ਤਖਤ 'ਤੇ ਬੈਠਾ ਹੋਵੇ, ਸਲਾਮ ਕਰਦੇ ਹੋਣ, ਵਾਜੇ ਵੱਜਦੇ ਹੋਣ, ਨੇਜੇ ਫੌਜ ਖੜੀ ਹੋਵੇ।
ਅਧ ਕੀ ਤ੍ਰਿਸ਼ਨਾ ਵਿਆਪੈ ਕਾਮ।
ਸਤਿਗੁਰੂ ਕਹਿਣ ਲੱਗੇ ਹਾਸਲ ਕਰਕੇ ਤ੍ਰਿਸ਼ਨਾ ਵਧੇਗੀ ਹੀ, ਤ੍ਰਿਸ਼ਨਾ ਘਟੇਗੀ ਨਹੀਂ ਜੀ।
ਬਿਨ ਹਰ ਜਾਚੇ ਭਗਤ ਨਾ ਨਾਮ।
ਹਰੀ ਤੋਂ ਬਿਨਾਂ ਨਾਮ ਨਹੀਂ ਮਿਲਦਾ।
ਵਾਦ ਅਹੰਕਾਰ ਨਾਹੀ ਪ੍ਰਭ ਮੇਲਾ।
ਵਾਦ ਅਹੰਕਾਰ, ਵਾਦ ਵਿੱਚ ਅਹੰਕਾਰ ਵਿੱਚ ਕਦੀ ਵੀ ਹਰੀ ਨਾਲ ਮਿਲਾਪ ਨਹੀਂ ਹੁੰਦਾ।
ਮਨ ਦੇ ਪਾਵੈ ਨਾਮ ਸੁਹੇਲਾ।
ਇਹ ਤੇ ਮਨ ਦੇ ਕੇ ਹੀ ਸੁਹੇਲਾ ਨਾਮ ਖੱਟੀ ਦਾ ਹੈ।
ਦੂਜੈ ਭਾਏ ਅਗਿਆਨ ਦੁਹੇਲਾ।
ਤੇ ਦੂਜੇ ਪਾਏ ਪਿਆਰ ਦੇ ਵਿੱਚ ਮਨੁੱਖ ਬਸ ਅਗਿਆਨਤਾ ਹੀ ਖੱਟਦਾ ਹੈ।
ਬਿਨ ਦਮ ਕੇ ਸੌਦਾ ਨਹੀਂ ਹਾਟ।
ਜਿਵੇਂ ਪੈਸੇ ਤੋਂ ਬਿਨਾਂ ਹੱਟੀ ਵਿੱਚ ਸੌਦਾ ਨਹੀਂ ਆਉਂਦਾ।
ਬਿਨ ਬੋਹਿਤ ਸਾਗਰ ਨਹੀਂ ਵਾਟ।
ਤੇ ਸਤਿਗੁਰੂ ਕਹਿਣ ਲੱਗੇ ਇਸੇ ਪ੍ਰਕਾਰ ਗੁਰੂ ਰੂਪੀ ਜਹਾਜ਼ ਤੋਂ ਬਿਨਾਂ ਇਹ ਸਾਗਰ ਤਰਿਆ ਨਹੀਂ ਜਾ ਸਕਦਾ।
ਬਿਨ ਗੁਰ ਸੇਵੇ ਘਾਟੇ ਘਾਟ।
ਗੁਰੂ ਤੋਂ ਬਿਨਾਂ, ਗੁਰੂ ਨੂੰ ਧਿਆਉਣ ਤੋਂ ਬਿਨਾਂ ਬਾਅਦ ਜ਼ਿੰਦਗੀ 'ਚ ਘਾਟਾ ਹੀ ਘਾਟਾ ਹੈ।
ਤਿਸ ਕੋ ਵਾਹ ਵਾਹ ਜੇ ਵਾਟ ਦਿਖਾਵੈ।
ਉਸ ਹਰੀ ਨੂੰ ਵਾਹ ਵਾਹ ਜੋ ਸਾਨੂੰ ਰਾਹ ਦੱਸਦਾ ਹੈ।
ਤਿਸ ਕੋ ਵਾਹ ਵਾਹ ਜੇ ਸ਼ਬਦ ਸੁਣਾਵੈ।
ਉਹਨੂੰ ਵਾਹ ਵਾਹ ਸ਼ਾਬਾਸ਼ ਭਾਵ ਕਿ ਸਲਾਹੁੰਦੇ ਹਾਂ ਜੋ ਸ਼ਬਦ ਸੁਣਾਉਂਦਾ ਹੈ ਜੀ।
ਤਿਸ ਕੋ ਵਾਹ ਵਾਹ ਜੇ ਮੇਲ ਮਿਲਾਵੈ।
ਸਦਕੇ ਜਾਂਦੇ, ਕੁਰਬਾਨ ਜਾਂਦੇ ਜੋ ਸਾਨੂੰ ਹਰੀ ਨਾਲ ਮਿਲਾਉਂਦਾ ਹੈ।
ਵਾਹ ਵਾਹ ਤਿਸ ਕੋ ਜਿਸ ਕਾ ਇਹੋ ਜੀਉ।
ਉਹ ਸਦਕੇ ਜਾਂਦੇ, ਵਾਰਨੇ ਜਾਂਦੇ ਜਿਸ ਤੇ ਦਿੱਤੀ ਇਹ ਜਿੰਦ ਇਹ ਪ੍ਰਾਣ ਹਨ ਜੀ।
ਗੁਰ ਸ਼ਬਦੀ ਮਥ ਅੰਮ੍ਰਿਤ ਪੀਓ।
ਗੁਰੂ ਸ਼ਬਦ ਰਾਹੀਂ ਹੀ ਨਾਮ ਨੂੰ ਮੱਥਿਆ ਰਿੜਕਿਆ ਜਾਂਦਾ, ਜਿਹਦੇ 'ਚ ਅੰਮ੍ਰਿਤ ਪੈਦਾ ਹੁੰਦਾ ਹੈ।
ਨਾਮ ਵਡਾਈ ਤੁਧ ਭਾਣੈ ਦੀਓ।
ਹਰੇ ਤੁਸੀਂ ਆਪਣੇ ਭਾਣੇ 'ਚ ਹੀ ਨਾਮ ਦੀ ਵਡਿਆਈ ਬਖਸ਼ੀ ਹੈ।
ਨਾਮ ਬਿਨਾ ਕਿਉ ਜੀਵਾ ਮਾਏ।
ਨਾਮ ਤੋਂ ਬਿਨਾਂ ਜ਼ਿੰਦਗੀ ਚੰਗੀ ਨਹੀਂ ਬਤੀਤ ਹੁੰਦੀ।
ਅਨਿ ਦਿਨ ਜਪਤ ਰਹੂੰ ਤੇਰੀ ਸ਼ਰਣਾਏ।
ਬਸ ਦਿਨ ਰਾਤ ਤੈਨੂੰ ਜਪਦਾ ਰਾਂ, ਤੇਰੀ ਸ਼ਰਨ ਵਿੱਚ ਹੋਵਾਂ।
ਨਾਨਕ ਨਾਮ ਰਤੇ ਪਤ ਪਾਏ।
ਨਾਨਕ ਜਿਹੜੇ ਨਾਮ ਚ ਰਤੇ ਨੇ ਉਹ ਪੱਤ ਇੱਜ਼ਤ ਉੱਚੀ ਹੈ।
ਗਉੜੀ ਮਹੱਲਾ ਪਹਿਲਾ। ਹਉ ਮੈਂ ਕਰਤ ਭੇਖੀ ਨਹੀਂ ਜਾਣਿਆ।
ਹਉਮੈ ਵਿੱਚ ਭੇਖ ਵਿੱਚ ਹਰੀ ਨੂੰ ਨਹੀਂ ਪਛਾਣਿਆ।
ਗੁਰਮੁਖ ਭਗਤ ਵਿਰਲੇ ਮਨ ਮਾਨਿਆ।
ਜੋ ਗੁਰੂ ਦੇ ਸਨਮੁਖ ਹੋ ਗਏ ਨੇ, ਭਗਤੀ ਕੀਤੀ ਹੈ, ਉਹਨਾਂ ਦਾ ਮਨ ਮੰਨ ਗਿਆ, ਪਰ ਐਸੇ ਮਨੁੱਖ ਟਾਵੇਂ ਟਾਵੇਂ ਨੇ ਜੀ।
ਹਉ ਹਉ ਕਰਤ ਨਹੀਂ ਸੱਚ ਪਾਈਐ।
ਹਉ ਹਉ ਮੈਂ ਮੈਂ ਕਰਦਿਆਂ ਸੱਚ ਨਾਮ ਹਾਸਲ ਨਹੀਂ ਹੁੰਦਾ।
ਹਉ ਮੈਂ ਜਾਏ ਪਰਮ ਪਦ ਪਾਈਐ।
ਹਉਮੈ ਮੁੱਕ ਜਦੋਂ ਮੁੱਕ ਜਾਂਦੀ ਏ, ਉੱਚੀ ਅਵਸਥਾ ਹਾਸਲ ਹੁੰਦੀ ਹੈ।
ਰਹਾਉ ਹਉ ਮੈਂ ਕਰ ਰਾਜੇ ਬਹੁ ਧਾਵੈ।
ਰਾਜੇ ਲੋਕ ਮਾਇਆਧਾਰੀ ਲੋਕ ਹਉਮੈ ਕਰਕੇ ਬੜੀ ਭਟਕਣਾ 'ਚ ਰਹਿੰਦੇ ਨੇ,
ਹਉਮੈ ਖਪੇ ਜਨਮ ਮਰ ਆਵੈ।
ਹਉਮੈ 'ਚ ਖੱਪ ਜਾਂਦੇ ਨੇ, ਜਨਮ ਜਨਮ ਮਰਨ ਦੇ ਗੇੜ 'ਚ ਪਏ ਨੇ।
ਹਉਮੈ ਨਿਵਰੈ ਗੁਰ ਸ਼ਬਦ ਵਿਚਾਰੈ।
ਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਹੀ ਹਉਮੈ ਮੁੱਕਦੀ ਹੈ।
ਚੰਚਲ ਮਤ ਤਿਆਗੈ ਪੰਚ ਸੰਘਾਰੈ।
ਉਹ ਚੰਚਲ ਮਤ ਨੂੰ ਤਿਆਗ ਦਿੰਦਾ ਹੈ, ਪੰਜ ਵਿਕਾਰਾਂ ਨੂੰ ਮਾਰ ਛੱਡਦਾ ਹੈ ਜੀ।
ਅੰਤਰ ਸਾਚ ਸਹਿਜ ਘਰ ਆਵੈ।
ਉਹ ਆਤਮਿਕ ਡੋਲਤਾ 'ਚ ਟਿਕ ਕੇ ਹਿਰਦੇ 'ਚ ਟਿ ਸਹਿਜ ਘਰ ਵਿੱਚ ਬੈਠਾ ਰਹਿੰਦਾ ਹੈ।
ਰਾਜਨ ਜਾਣ ਪਰਮ ਗਤ ਪਾਵੈ।
ਉਹ ਪਰਮ ਅਵਸਥਾ ਹਰੀ ਨੂੰ ਪਛਾਣ ਕੇ ਪਰਮ ਅਵਸਥਾ ਹਾਸਲ ਕਰ ਲੈਂਦਾ ਹੈ।
ਸੱਚ ਕਰਣੀ ਗੁਰ ਭਰਮ ਚੁਕਾਵੈ।
ਫਿਰ ਗੁਰੂ ਦੇ ਰਾਹੀਂ ਉਹਦੀ ਕਰਨੀ ਸੱਚ ਹੈ, ਭਰਮ ਨੂੰ ਮੁਕਾ ਲੈਂਦਾ ਹੈ।
ਨਿਰਭਉ ਕੈ ਘਰ ਤਾੜੀ ਲਾਵੈ।
ਨਿਰਭਉ ਦੀ ਅਵਸਥਾ 'ਚ ਬੈਠ ਕੇ ਹਰੀ ਨਾਲ ਸੁਰਤ ਜੋੜੀ ਰੱਖਦਾ ਹੈ।
ਹਉ ਹਉ ਕਰ ਮਰਣਾ ਕਿਆ ਪਾਵੈ।
ਜਿਹੜੇ ਹਉ ਹਉ ਕਰਦੇ ਨੇ ਉਹ ਮਰਦੇ ਨੇ ਅਧਿਆਤਮਕ ਕਰਕੇ, ਪਰ ਗੁਰਮੁਖ ਜਨ ਹਉ ਦੇ ਵਿੱਚ ਆਤਮਿਕ ਮੌਤ ਨਹੀਂ ਮਰਦੇ।
ਪੂਰਾ ਗੁਰ ਭੇਟੇ ਸੋ ਝਗਰ ਚੁਕਾਵੈ।
ਜਿਹਨੂੰ ਪੂਰਾ ਗੁਰੂ ਮਿਲ ਗਿਆ ਉਹਨੇ ਹਿਰਦੇ ਦਾ ਝਗੜਾ ਮੁਕਾ ਲਿਆ ਜੀ।
ਜੇਤੀ ਹੈ ਤੇਤੀ ਕਿਉ ਨਾਹੀ।
ਜੋ ਕੁਛ ਸੰਸਾਰ ਵਿੱਚ ਵੇਖ ਰਹੇ ਹਾਂ, ਜੋ ਕੁਛ ਦਿਸ ਰਿਹਾ ਹੈ, ਮਹਾਰਾਜ ਕਹਿਣ ਲੱਗੇ ਨਾਲ ਨਿਭਣ ਵਾਲਾ ਨਹੀਂਗਾ ਜੀ।
ਗੁਰਮੁਖ ਗਿਆਨ ਭੇਟ ਗੁਣ ਗਾਹੀ।
ਜੋ ਗੁਰੂ ਦੇ ਸਨਮੁਖ ਹੁੰਦਾ ਉਹ ਗਿਆਨ ਖੱਟਦਾ ਹੈ, ਹਰੀ ਦੇ ਗੁਣ ਗਾਉਂਦਾ ਹੈ।
ਹਉਮੈ ਬੰਧਨ ਬੰਦ ਪਵਾਵੈ।
ਜਿਹੜਾ ਹਉਮੈ ਦੇ ਵਿੱਚ ਬਸ ਹਉਮੈ ਦੇ ਬੰਧਨਾਂ ਵਿੱਚ ਉਹ ਭਟਕਿਆ ਹੈ।
ਨਾਨਕ ਰਾਮ ਭਗਤ ਸੁਖ ਪਾਵੈ।
ਨਾਨਕ ਜਿਹੜੇ ਤੁਹਾਡੇ ਭਗਤ ਨੇ ਤੁਹਾਡੀ ਭਗਤੀ ਕਰਕੇ ਸੁੱਖ ਖੱਟਦੇ ਹਨ।
ਗਉੜੀ ਮਹੱਲਾ ਪਹਿਲਾ। ਪ੍ਰਥਮੇ ਬ੍ਰਹਮਾ ਕਾਲੈ ਘਰ ਆਇਆ।
ਬ੍ਰਹਮਾ ਜਿਹੜਾ ਆਪਣੇ ਆਪ ਨੂੰ ਅਖਵਾਉਂਦਾ ਸੀ ਮੇਰਾ ਅੰਤ ਨਹੀਂ ਪੈ ਸਕਦਾ, ਮੈਂ ਕਮਲ ਦੀ ਨਾਭੀ 'ਚ ਪੈਦਾ ਹੋਇਆ ਵਾਂ, ਪਰ ਇੱਕ ਦਿਨ ਕਾਲ ਉਹਦੇ ਸਿਰ ਤੇ ਵੀ ਆ ਗਿਆ ਜੀ।
ਬ੍ਰਹਮ ਕਮਲ ਪਇਆਲ ਨ ਪਾਇਆ।
ਬ੍ਰਹਮ ਨੇ ਫਿਰ ਹਰੀ ਦਾ ਅੰਤ ਨਹੀਂ ਪਾ ਸਕਿਆ,
ਆਗਿਆ ਨਹੀਂ ਲੀਨੀ ਭਰਮ ਭੁਲਾਇਆ।
ਹਰੀ ਦੇ ਭਾਣੇ ਤੋਂ ਭਟਕਿਆ ਤੇ ਭਰਮ ਦੇ ਵਿੱਚ ਹੀ ਲੱਗਾ ਰਿਹਾ ਜੀ।
ਜੋ ਉਪਜੈ ਸੋ ਕਾਲ ਸੰਹਾਰਿਆ।
ਜੋ ਪੈਦਾ ਹੋਇਆ ਸਭ ਕਾਲ ਦੇ ਮੂੰਹ 'ਚ ਜਾਏਗਾ।
ਹਮ ਹਰ ਰਾਖੇ ਗੁਰ ਸ਼ਬਦ ਵਿਚਾਰਿਆ।
ਪਰ ਸਾਨੂੰ ਪਤਾ ਲੱਗ ਗਿਆ, ਗੁਰੂ ਸ਼ਬਦ ਰਾਹੀਂ ਵਿਚਾਰ ਕੇ ਸੱਚ ਦਾ ਭੇਦ ਆ ਗਿਆ।
ਰਹਾਉ। ਮਾਇਆ ਮੋਹਿ ਦੇਵੀ ਸਭ ਦੇਵਾ।
ਮਾਇਆ ਨੇ ਸਾਰੇ ਦੇਵੀ ਦੇਵਤੇ ਮੋਹੇ ਹਨ।
ਕਾਲ ਨ ਛੋਡੈ ਬਿਨ ਗੁਰ ਕੀ ਸੇਵਾ।
ਗੁਰੂ ਦੀ ਸੇਵਾ ਤੋਂ ਬਿਨਾਂ ਕਾਲ ਨਹੀਂ ਛੱਡਦਾ।
ਉਹ ਅਬਿਨਾਸ਼ੀ ਅਲਖ ਅਭੇਵਾ।
ਹਰੀ ਕੀ ਹੈ? ਹਰੀ ਅਬਿਨਾਸ਼ੀ ਹੈ, ਅਲੱਖ ਹੈ ਜੀ।
ਸੁਲਤਾਨ ਖਾਨ ਬਾਦਸ਼ਾਹ ਨਹੀਂ ਰਹਿਣਾ।
ਵੱਡੇ ਵੱਡੇ ਸੁਲਤਾਨ, ਖਾਨ, ਬਾਦਸ਼ਾਹ ਹੋਏ ਨੇ, ਅਖੀਰ ਸਦੀਵ ਕਿਸੇ ਨਹੀਂ ਰਹਿਣਾ।
ਨਾਮੋ ਭੂਲੈ ਜਮ ਕਾ ਦੁਖ ਸਹਿਣਾ।
ਨਾਮ ਤੋਂ ਭੁੱਲੇ ਨੇ, ਜਮਾਂ ਦਾ ਦੁੱਖ ਸਹੇੜਦੇ ਹਨ।
ਮੈਂ ਤਰ ਨਾਮ ਜੋ ਰਾਖੋ ਰਹਿਣਾ।
ਹਰੀ ਮੈਨੂੰ ਤੇਰੇ ਨਾਮ ਦਾ ਸਹਾਰਾ, ਜਿਵੇਂ ਤੁਸੀਂ ਰੱਖੋ ਮੈਂ ਰਹਿਣ ਲਈ ਤਿਆਰ ਹਾਂ।
ਚੌਧਰੀ ਰਾਜੇ ਨਹੀਂ ਕਿਸੈ ਮੁਕਾਮ।
ਵੱਡੇ ਵੱਡੇ ਚੌਧਰੀ, ਰਾਜੇ, ਇਹਨਾਂ ਦਾ ਪੱਕਾ ਟਿਕਾਣਾ ਸੰਸਾਰ 'ਚ ਕਿਸੇ ਦਾ ਨਹੀਂ।
ਸ਼ਾਹ ਮਰੈ ਸੰਚੈ ਮਾਇਆ ਦਾਮ।
ਵੱਡੇ ਵੱਡੇ ਸ਼ਾਹੂਕਾਰ ਮਾਇਆ ਇਕੱਠੀ ਕਰਕੇ ਮੁੱਕ ਜਾਣਗੇ ਇੱਕ ਦਿਨ।
ਮੈਂ ਧਨ ਦੀਜੈ ਹਰ ਅੰਮ੍ਰਿਤ ਨਾਮ।
ਹਰੀ ਕਿਰਪਾ ਕਰੋ, ਮੈਨੂੰ ਤੁਸੀਂ ਉਹ ਨਾਮ ਦਾ ਧਨ ਬਖਸ਼ੋ ਜਿਹੜਾ ਕਦੀ ਮੁੱਕਦਾ ਨਹੀਂ।
ਰਈਅਤ ਮਹਿਰ ਮੁਕੱਦਮ ਸਿਕਦਾਰੈ।
ਭਾਵੇਂ ਰਈਅਤ ਭਾਵ ਕੇ ਖਲਕਤ, ਖਲਕਤ ਹੋਰ ਸਿਕਦਾਰ ਹੈ, ਇਹਨਾਂ ਦਾ ਰਾਜਾ ਹੋ ਗਿਆ, ਭਾਵ ਕਿ ਜਿੰਨੇ ਵੀ ਰਾਜਾ ਭਾਵੇਂ ਉਹਦੀ ਰਈਅਤ ਹੈ ਜੀ,
ਨੇਚਲ ਕੋਈ ਨਾ ਦੀਸੈ ਸੰਸਾਰੈ।
ਇਹਨਾਂ 'ਚ ਕੋਈ ਵੀ ਸੰਸਾਰ 'ਚ ਪੱਕਾ ਨਹੀਂ ਦਿਸਦਾ।
ਅਫਰਿਓ ਕਾਲ ਕੂੜ ਸਿਰ ਮਾਰੈ।
ਜਿਹੜਾ ਮੈਂ ਦੇ ਵਿੱਚ ਅਫਰਿਆ, ਚੇਤਾ ਰੱਖੇ, ਕਾਲ ਦਾ ਡੰਡਾ ਸਿਰ ਜ਼ਰੂਰ ਪਏਗਾ।
ਨੇਚਲ ਏਕ ਸੱਚਾ ਸੱਚ ਸੋਈ।
ਜਿਹਦੇ ਹਿਰਦੇ 'ਚ ਇੱਕ ਹਰੀ ਆਪ ਵਸਿਆ ਹੈ,
ਜਿਨ ਕਰ ਸਾਜੀ ਤਿਨੈ ਸਭ ਗੋਈ।
ਜਿਹਨੇ ਹਰੀ ਨੇ ਇੱਕ ਸ੍ਰਿਸ਼ਟੀ ਨੂੰ ਸਾਜਿਆ, ਉਹਨੇ ਹੀ ਇਸ ਨੂੰ ਮੁਕਾ ਦੇਣਾ ਹੈ।
ਹੋ ਗੁਰਮੁਖ ਜਾਪੈ ਤਾਂ ਪਤ ਹੋਈ।
ਗੁਰੂ ਦੇ ਸਨਮੁਖ ਰਿਆਂ ਪਤਾ ਲੱਗਦਾ, ਤਾਂ ਅਵਸਥਾ ਉੱਚੀ ਹੁੰਦੀ ਹੈ।
ਕਾਜੀ ਸ਼ੇਖ ਭੇਖ ਫਕੀਰਾ।
ਕਾਜੀ ਲੋਕ ਹੋਰ ਸ਼ੇਖ, ਵੱਡੇ ਵੱਡੇ ਫਕੀਰ ਜੀ
ਵੱਡੇ ਕਹਾਵੈ ਹਉਮੈ ਤਨ ਪੀਰਾ।
ਆਪਣੇ ਆਪ ਨੂੰ ਵੱਡਾ ਅਖਵਾਉਂਦੇ ਨੇ, ਪਰ ਵੱਡਾ ਅਖਵਾਉਣ ਦੀ ਪੀੜ ਹੀ ਹਉਮੈ ਦੀ ਇਹਨਾਂ ਅੰਦਰ ਟਿਕੀ ਹੈ।
ਕਾਲ ਨਾ ਛੋਡੈ ਬਿਨ ਸਤਿਗੁਰ ਕੀ ਧੀਰਾ।
ਭਾਈ ਜਿਹੜਾ ਅੰਦਰ ਦਾ ਕਾਲ ਨਾ ਵਿਕਾਰਾਂ ਦਾ, ਜਮਾਂ ਦਾ, ਇਹ ਸਤਿਗੁਰੂ ਦੇ ਧੀਰਜ ਤੋਂ ਬਿਨਾਂ ਇਹ ਕਾਲ ਨਹੀਂ ਮੁੱਕਦਾ।
ਕਾਲ ਜਾਲ ਜਿਹਵਾ ਅਰ ਨੈਣੀ।
ਹੁਣ ਮਨੁੱਖ ਸਤਿਗੁਰੂ ਕਹਿਣ ਲੱਗੇ ਜਿਹਵਾ ਨਾਲ ਖਾਂਦਾ ਹੈ, ਅੱਖਾਂ ਦੇ ਨਾਲ ਤੱਕਦਾ ਹੈ, ਇਹ ਕਾਲ ਨੂੰ ਭਾਵ ਕਿ ਵਿਕਾਰਾਂ ਨੂੰ ਹੀ ਸੇੜਦਾ ਹੈ।
ਕਾਨੀ ਕਾਲ ਸੁਣੈ ਬਿਖ ਬੈਣੀ।
ਬਸ ਨੈਣਾਂ ਦੇ ਨਾਲ, ਕੰਨਾਂ ਦੇ ਨਾਲ ਬਸ ਬਿਖ ਜ਼ਹਿਰ ਹੀ ਇਕੱਠਾ ਕਰਦਾ ਹੈ।
ਬਿਨ ਸ਼ਬਦੈ ਮੂਠੇ ਦਿਨ ਰੈਣੀ।
ਸ਼ਬਦ ਤੋਂ ਬਿਨਾਂ ਸੰਸਾਰ ਮੁੱਠਿਆ ਠੱਗਿਆ ਜਾਂਦਾ ਹੈ।
ਹਿਰਦੈ ਸਾਚ ਵਸੈ ਹਰਿ ਨਾਏ।
ਜਿਸ ਹਿਰਦੇ 'ਚ ਹਰੀ ਦਾ ਨਾਮ ਵਸਿਆ ਹੈ ਜੀ,
ਕਾਲ ਨ ਜੋਹਿ ਸਕੈ ਗੁਣ ਗਾਏ।
ਉਹ ਗੁਣ ਗਾਉਂਦੇ ਨੇ, ਫਿਰ ਕਾਲ ਉਹਨਾਂ ਦਾ ਕੁਛ ਨਹੀਂ ਵਿਗਾੜ ਸਕਦਾ।
ਨਾਨਕ ਗੁਰਮੁਖ ਸ਼ਬਦ ਸਮਾਏ।
ਨਾਨਕ ਜੋ ਗੁਰੂ ਦੇ ਸਨਮੁਖ ਹੁੰਦੇ ਨੇ, ਸ਼ਬਦ 'ਚ ਸਮਾਏ ਰਹਿੰਦੇ ਹਨ।
ਗਉੜੀ ਮਹੱਲਾ ਪਹਿਲਾ। ਬੋਲੇ ਸਾਚ ਮਿਥਿਆ ਨਹੀਂ ਰਾਈ।
ਹੇ ਭਾਈ, ਅਸੀਂ ਸੱਚ ਦੱਸ ਰਹੇ ਹਾਂ, ਇੱਕ ਰਾਈ ਮਾਤਰ ਵੀ ਝੂਠ ਨਹੀਂ ਹੈ।
ਚਾਲੈ ਗੁਰਮੁਖ ਹੁਕਮ ਰਜਾਈ।
ਜਿਹੜੇ ਗੁਰਮੁਖ ਸਤਿਗੁਰੂ ਦੇ ਹੁਕਮ 'ਚ ਚੱਲਦੇ ਨੇ,
ਰਹੈ ਅਤੀਤ ਸੱਚੇ ਸ਼ਰਣਾਈ।
ਉਹ ਫਿਰ ਵੈਰਾਗੀ ਅਤੀਤ ਉਪਰਾਮ ਹੋ ਜਾਂਦੇ ਨੇ ਹਰੀ ਦੀ ਸ਼ਰਨ 'ਚ ਪੈ ਕੇ।
ਸੱਚ ਕਰ ਬੈਸੈ ਕਾਲ ਨ ਜੋਹੈ।
ਜਿਹੜੇ ਸੱਚ ਘਰ 'ਚ, ਹਿਰਦੇ ਰੂਪੀ ਸੱਚ ਘਰ ਟਿਕੇ ਨੇ, ਉਹਨਾਂ ਨੂੰ ਜੰਮਾਂ ਦਾ ਕਾਲ ਨਹੀਂ ਸਤਾਉਂਦਾ।
ਮਨਮੁਖ ਕੋ ਆਵਤ ਜਾਵਤ ਦੁਖ ਮੋਹੈ।
ਮਨਮੁਖ ਬਸ ਜਨਮ ਮਰਨ ਦਾ ਗੇੜ ਦੁੱਖ ਖੱਟੀ ਰੱਖਦਾ ਹੈ।
ਰਹਾਉ। ਅਪਿਓ ਪੀਓ ਅਕਥ ਕਥ ਰਹੀਐ।
ਜਿਹੜਾ ਹਰੀ ਦਾ ਨਾਮ ਰਸ ਪੀਂਦਾ ਹੈ, ਅਕਥ ਹਰੀ ਨੂੰ ਕਥਦਾ ਹੈ ਜੀ।
ਨਿਜ ਕਰ ਬੈਸ ਸਹਿਜ ਘਰ ਲਹੀਐ।
ਫਿਰ ਨਿਜ ਘਰ 'ਚ ਟਿਕ ਕੇ ਸਹਿਜ ਆਨੰਦ ਦਾ ਘਰ ਲੱਭ ਲਈਦਾ ਹੈ।
ਹਰ ਰਸ ਮਾਤੇ ਇਹ ਸੁਖ ਕਹੀਐ।
ਹਰੀ ਦੇ ਰਸ 'ਚ ਮੱਤੇ ਨੇ ਤੇ ਇਹੀ ਸੁੱਖ ਸ੍ਰੇਸ਼ਟ ਸੁੱਖ ਹੈ।
Gurumat ਚਾਲ ਨਿਹਚਲ ਨਹੀਂ ਡੋਲੈ।
ਗੁਰੂ ਦੇ ਮੱਤ ਲੈ ਕੇ ਜਿਹੜੀ ਚਾਲ ਹੈ, ਭਾਵ ਕਿ ਜੋ ਜੀਵਨ ਹੈ, ਉਹ ਡੋਲਦਾ ਨਹੀਂ।
Gurumat ਸਾਚ ਸਹਿਜ ਹਰ ਬੋਲੈ।
ਗੁਰੂ ਦੀ ਮੱਤ ਲੈ ਕੇ ਸਹਿਜ 'ਚ ਟਿਕ ਕੇ ਉਹ ਹਰੀ ਦਾ ਨਾਮ ਹੀ ਬੋਲਦਾ ਹੈ।
ਪੀਵੈ ਅੰਮ੍ਰਿਤ ਤਤ ਵਿਰੋਲੈ।
ਉਹ ਅੰਮ੍ਰਿਤ ਖੱਟਦਾ, ਤਤ ਫਰੋਲਦਾ, ਭਾਵ ਕਿ ਤਤ ਵੇਖਦਾ ਹੈ।
ਸਤਿਗੁਰ ਦੇਖਿਆ ਦੀਖਿਆ ਲੀਨੀ।
ਜਿਨ੍ਹਾਂ ਨੇ ਸਤਿਗੁਰੂ ਕੋਲ ਦੀਖਿਆ, ਉਪਦੇਸ਼ ਪ੍ਰਾਪਤ ਕਰ ਲਿਆ ਹੈ ਜੀ,
ਮਨ ਤਨ ਅਰਪਿਓ ਅੰਤਰਗਤ ਕੀਨੀ।
ਉਹਨੇ ਆਪਣਾ ਮਨ ਤੇ ਤਨ ਸਮਰਪਣ ਕਰ ਦਿੱਤਾ, ਹਿਰਦੇ 'ਚ ਨਾਮ ਖੱਟ ਲਿਆ ਹੈ।
ਗਤ ਮਿਤ ਪਾਈ ਆਤਮ ਚੀਨੀ।
ਉਹਨਾਂ ਨੇ ਗਤ ਮਤ ਉੱਚੀ ਅਵਸਥਾ ਖੱਟ ਲਈ ਹੈ।
ਭੋਜਨ ਨਾਮ ਨਿਰੰਜਣ ਸਾਰ।
ਜਿਹਦੇ ਕੋਲ ਹਰੀ ਨਾਮ ਦਾ ਭੋਜਨ ਹੈ ਜੀ,
ਪਰਮਹੰਸ ਸਚ ਜੋਤ ਅਪਾਰ।
ਫਿਰ ਉਹ ਪਰਮਹੰਸ, ਮਤਲਬ ਉਹ ਜੀਵ, ਉਹ ਮਨੁੱਖ ਜਿਹਦੀ ਅਵਸਥਾ ਬੜੀ ਉੱਚੀ ਹੈ, ਹਰੀ ਦੇ ਜੋਤ ਨੂੰ ਉਹਨੇ ਟਿਕਾਇਆ ਹੈ ਜੋ ਅਪਾਰ ਹੈ ਜੀ।
ਜਾਂ ਦੇਖੋ ਤਾਂ ਏਕੰਕਾਰ।
ਮੈਂ ਜਿੱਧਰ ਵੇਖਣਾ ਉੱਧਰ ਹਰੀ ਹੀ ਹਰੀ ਹੈ।
ਰਹੈ ਨਿਰਾਲਮ ਏਕਾ ਸਚ ਕਰਨੀ।
ਜਿਹੜਾ ਹਰੀ ਦੇ ਨਾਮ 'ਚ ਟਿਕਿਆ ਹੈ, ਉਪਰਾਮ ਰਹਿੰਦਾ ਹੈ,
ਪਰਮ ਪਦ ਪਾਇਆ ਸੇਵਾ ਗੁਰ ਚਰਣੀ।
ਉਹ ਸੇਵਾ ਕਰਕੇ ਪਰਮ ਅਵਸਥਾ ਹਾਸਲ ਕਰ ਲੈਂਦਾ ਹੈ।
ਮਨ ਤੇ ਮਨ ਮਾਨਿਆ ਚੂਕੀ ਅਹੰ ਭ੍ਰਮਣੀ।
ਉਹਦਾ ਅੰਦਰ ਦਾ ਭਰਮ ਮੁੱਕ ਜਾਂਦਾ, ਮਨ ਤੋਂ ਹੀ ਮਨ, ਭਾਵ ਕਿ ਅੰਦਰੋਂ ਉਹ ਮੰਨ ਜਾਂਦਾ ਹਰੀ ਦੇ ਨਾਲ।
ਇਨ ਬਿਧ ਕੌਣ ਕੌਣ ਨਹੀਂ ਤਾਰਿਆ।
ਫਿਰ ਇਸ ਤਰੀਕੇ ਨਾਲ ਹਰੀ ਨੇ ਕਿਹਨੂੰ ਕਿਹਨੂੰ ਨਹੀਂ ਤਾਰਿਆ।
ਹਰ ਜਸ ਸੰਤ ਭਗਤ ਨਿਸਤਾਰਿਆ।
ਹਰੀ ਦਾ ਸਿਫਤੋ ਸਲਾਹ ਕਰਦਿਆਂ ਸੰਤਾਂ ਨੂੰ, ਭਗਤਾਂ ਨੂੰ ਹਰੀ ਨੇ ਤਾਰ ਦਿੱਤਾ ਹੈ।
ਪ੍ਰਭ ਪਾਏ ਹਮ ਅਵਰ ਨਾ ਭਾਰਿਆ।
ਹਰੀ ਨੂੰ ਹਾਸਲ ਕਰਕੇ ਉਹਨੂੰ ਹੋਰ ਭਾਲਣੇ ਛੱਡ ਦਿੱਤੇ ਹਨ।
ਸਾਚ ਮਹਿਲ ਗੁਰੂ ਲਖ ਲਖਾਇਆ।
ਜਿਹੜੇ ਸਾਚ ਮਹਿਲ ਨਿਜ ਘਰ 'ਚ ਟਿਕੇ ਨੇ ਤੇ ਗੁਰੂ ਨੇ ਉਹਨਾਂ ਨੂੰ ਅਲੱਖ ਪ੍ਰਭੂ ਵਿਖਾ ਦਿੱਤਾ ਹੈ।
ਨਿਹਚਲ ਮਹਿਲ ਨਹੀਂ ਛਾਇਆ ਮਾਇਆ।
ਨਿਹਚਲ ਅਵਸਥਾ, ਜਿੱਥੇ ਵਿਕਾਰ ਪ੍ਰਭਾਵ ਨਹੀਂ ਪੈਂਦੇ, ਫਿਰ ਛਾਇਆ ਮਾਇਆ, ਮਾਇਆ ਦਾ ਅਸਰ ਨਹੀਂ ਪੈਂਦਾ।
ਸਾਚ ਸੰਤੋਖੇ ਭਰਮ ਚੁਕਾਇਆ।
ਉਹ ਸੰਤੋਖੇ ਨੇ ਨਾਮ 'ਚ ਭਰਮ ਉਹਨਾਂ ਦਾ ਮੁੱਕ ਗਿਆ ਹੈ।
ਜਿਨ ਕੈ ਮਨ ਵਸਿਆ ਸੱਚ ਸੋਈ,
ਜਿਨ੍ਹਾਂ ਦੇ ਮਨ 'ਚ ਹਰੀ ਵਸ ਗਿਆ ਹੈ,
ਤਿਨ ਕੀ ਸੰਗਤ ਗੁਰਮੁਖ ਹੋਈ।
ਫਿਰ ਗੁਰੂ ਦੇ ਸਨਮੁਖ ਹੋਇਆਂ ਹੀ ਉਹਨਾਂ ਦੀ ਸੰਗਤ ਹਾਸਲ ਹੁੰਦੀ ਹੈ।
ਨਾਨਕ ਸਾਚ ਨਾਮ ਮਲ ਖੋਈ।
ਨਾਨਕ ਸੱਚ ਨਾਮ 'ਚ ਜੁੜ ਕੇ ਹੀ ਮਲ ਮੈਲ ਉਤਰਦੀ ਹੈ ਜੀ।
ਗਉੜੀ ਮਹੱਲਾ ਪਹਿਲਾ। ਰਾਮ ਨਾਮ ਚਿਤ ਰਾਪੈ ਜਾ ਕਾ,
ਜਿਹਦਾ ਮਨ ਪ੍ਰਭੂ ਦੇ ਨਾਮ ਦੇ ਵਿੱਚ ਰਤਿਆ ਗਿਆ ਹੈ,
ਉਪਜਮ ਦਰਸ਼ਨ ਕੀਜੈ ਤਾ ਕਾ।
ਭਾਈ ਫਿਰ ਉਹਨਾਂ ਦਾ ਦੀਦਾਰ ਕਰਨਾ ਚਾਹੀਦਾ ਹੈ।
ਰਾਮ ਨ ਜਪੋ ਭਾਗ ਤੁਮਾਰਾ,
ਤੁਹਾਡਾ ਭਾਗ ਕਰਮ ਮਾੜੇ, ਤੁਸੀਂ ਹਰੀ ਨੂੰ ਜਪਿਆ ਨਹੀਂ।
ਜੁਗ ਜੁਗ ਦਾਤਾ ਪ੍ਰਭ ਰਾਮ ਹਮਾਰਾ।
ਉਹ ਹਰੀ ਜੁਗਾਂ ਜੁਗਾਂ ਤੋਂ ਦਾਤਾ ਹੈ ਜੀ।
ਰਹਾਉ। Gurumat ਰਾਮ ਜਪੈ ਜਨ ਪੂਰਾ,
ਜੋ ਗੁਰੂ ਦੇ ਸਨਮੁਖ ਹੋ ਕੇ ਨਾਮ ਨੂੰ ਜਪਦਾ ਹੈ, ਉਹ ਜਨ ਪੂਰਾ ਹੈ ਜੀ।
ਤਿਤ ਘਟ ਅਨਹਦ ਬਾਜੇ ਤੂਰਾ।
ਫਿਰ ਉਸ ਹਿਰਦੇ 'ਚ ਇੱਕ ਰਸ ਅਨਹਤ ਵਾਜੇ ਨਾਮ ਦੇ ਵੱਜਦੇ ਰਹਿੰਦੇ ਹਨ।
ਜੋ ਜਨ ਰਾਮ ਭਗਤ ਹਰ ਪਿਆਰ,
ਜਿਹਨੂੰ ਹਰੀ ਦੇ ਨਾਮ ਦੇ ਵਿੱਚ ਭਗਤੀ ਦਾ ਪਿਆਰ ਹੈ ਜੀ।
ਸੇ ਪ੍ਰਭ ਰਾਖੇ ਕਿਰਪਾ ਧਾਰ।
ਹਰੀ ਨੇ, ਪ੍ਰਭੂ ਨੇ ਕਿਰਪਾ ਕਰਕੇ ਉਹਨਾਂ ਨੂੰ ਰੱਖਿਆ ਹੈ।
ਜਿਨ ਕੈ ਹਿਰਦੈ ਹਰ ਹਰ ਸੋਈ,
ਜਿਨ੍ਹਾਂ ਦੇ ਹਿਰਦੇ 'ਚ ਹਰੀ ਵਸਿਆ ਹੈ,
ਤਿਨ ਕਾ ਦਰਸ਼ ਪਰਸ ਸੁਖ ਹੋਈ।
ਉਹਨਾਂ ਦਾ ਦੀਦਾਰ ਕਰਕੇ ਅਵਸਥਾ ਉੱਚੀ ਹੋ ਜਾਂਦੀ ਹੈ।
ਸਰਬ ਜੀਆ ਮੈਂ ਏਕੋ ਰਵੈ,
ਹਰ ਥਾਂ ਤੇ ਇੱਕੋ ਹਰੀ ਵਸਦਾ ਹੈ
ਮਨਮੁਖ ਅਹੰਕਾਰੀ ਫਿਰ ਜੂਨੀ ਭਵੈ।
ਤੇ ਮਨਮੁਖ ਅਹੰਕਾਰੀ ਹੋ ਕੇ ਜੂਨਾਂ 'ਚ ਭਟਕਦਾ ਹੈ।
ਸੋ ਬੂਝੈ ਜੋ ਸਤਿਗੁਰ ਪਾਏ,
ਭਾਈ ਜਿਨ੍ਹਾਂ ਨੇ ਸਤਿਗੁਰੂ ਮਿਲਾਪ ਹਾਸਲ ਕਰ ਲਿਆ ਸਤਿਗੁਰੂ ਦਾ, ਉਹ ਬੁੱਝ ਲੈਂਦੇ ਨੇ ਅਸਲੀਅਤ।
ਹਉਮੈ ਮਾਰੇ ਗੁਰ ਸ਼ਬਦੇ ਪਾਏ।
ਫਿਰ ਹਉਮੈ ਨੂੰ ਮਾਰ ਕੇ ਗੁਰੂ ਸ਼ਬਦ ਉਹ ਖੱਟ ਲੈਂਦੇ ਹਨ।
ਅਰਧ ਉਰਧ ਕੀ ਸੰਦ ਕਿਉ ਜਾਣੈ,
ਅਰਧ ਉਰਧ ਕੀ ਭਾਵ ਕੇ ਸੰਸਾਰ ਦੀ ਤੇ ਨਿਰੰਕਾਰ ਦੀ ਕੋਈ ਖਬਰ ਨਹੀਂ ਜੀ।
ਗੁਰਮੁਖ ਸੰਦ ਮਿਲੈ ਮਨ ਮਾਨੈ।
ਜੋ ਗੁਰੂ ਦੇ ਸਨਮੁਖ ਹੋ ਗਿਆ ਉਹਨੂੰ ਸੂਝ ਮਿਲ ਗਈ।
ਹਮ ਪਾਪੀ ਨਿਰਗੁਣ ਕੋ ਗੁਣ ਕਰੀਐ,
ਅਸੀਂ ਪਾਪੀ ਹਾਂ, ਹਰੀ ਸਾਨੂੰ ਗੁਣਾਂ ਦੀ ਦਾਤ ਬਖਸ਼ੋ।
ਪ੍ਰਭ ਹੋਏ ਦਇਆਲ ਨਾਨਕ ਜਨ ਤਰੀਐ।
ਨਾਨਕ ਜਿਸ ਤੇ ਹਰੀ ਦਿਆਲ ਹੋਏ, ਉਹ ਸਾਗਰ ਤਰ ਜਾਂਦਾ ਹੈ।
ਸੋਲਾਂ ਅਸ਼ਟਪਦੀਆਂ ਗੁਆਰੇਰੀ ਗਉੜੀ ਕੀਆਂ। ਗਉੜੀ ਬੈਰਾਗਣ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜਿਉ ਗਾਈ ਕੋ ਗੋਇਲੀ ਰਾਖੈ ਕਰ ਸਾਰਾ।
ਜਿਵੇਂ ਗਵਾਲਾ ਗਾਂ ਨੂੰ ਬੜੇ ਧਿਆਨ ਦੇ ਨਾਲ ਸਾਂਭ ਕੇ ਰੱਖਦਾ ਹੈ,
ਐਨਸ ਪਾਲੈ ਰਾਖ ਲੈ ਆਤਮ ਸੁਖ ਧਾਰਾ।
ਉਹ ਹਰੂ ਬੜੀ ਧਿਆਨ ਨਾਲ ਪਾਲਦਾ, ਇਸੇ ਪ੍ਰਕਾਰ ਹਰੀ ਵੀ ਆਪਣੇ ਜੀਵਾਂ ਨੂੰ ਪਾਲਦਾ ਹੈ ਜੀ।
ਇਤ ਉਤ ਰਾਖੋ ਦੀਨ ਦਿਆਲਾ।
ਹਰੀ ਜਿੱਥੇ ਤੁਸੀਂ ਸਾਨੂੰ ਰੱਖੋਗੇ ਜੀ,
ਤਉ ਸ਼ਰਣਾਗਤ ਨਜ਼ਰ ਨਿਹਾਲਾ।
ਅਸੀਂ ਤੁਹਾਡੀ ਸ਼ਰਨ ਦੇ ਵਿੱਚ ਹੀ ਰਹਿਣਾ ਹੈ।
ਰਹਾਉ। ਜਾਂ ਦੇਖੂੰ ਤਾਂ ਰਬ ਰਹੇ ਰਖ ਰਾਖਣ ਹਾਰਾ।
ਜਿਹੜਾ ਰੱਖਣਹਾਰਾ ਪ੍ਰਭੂ ਹੈ, ਜਿੱਥੇ ਵੇਖਣੇ ਆ ਉੱਥੇ ਹੀ ਹਾਜ਼ਰ ਨਾਜ਼ਰ ਹੈ।
ਤੂੰ ਦਾਤਾ ਭੁਗਤਾ ਤੂੰ ਹੈ, ਤੂੰ ਪ੍ਰਾਣ ਆਧਾਰਾ।
ਤੁਸੀਂ ਦਾਤੇ ਹੋ, ਭੋਗਣ ਵਾਲੇ ਹੋ, ਤੁਸੀਂ ਪ੍ਰਾਣਾਂ ਦੇ ਆਸਰੇ ਹੋ।
ਕਿਰਤ ਪਿਆ ਅਦ ਊਰਦੀ ਬਿਨ ਗਿਆਨ ਵਿਚਾਰਾ।
ਜਿਹਨੂੰ ਪੁਰਬਲੇ ਕਰਮਾਂ ਦੇ ਕਰਮ ਮਿਲੇ ਨੇ, ਉਹ ਕਰਮਾਂ ਦੇ ਵਿੱਚ ਹੀ ਬਸ ਸੰਸਾਰ ਦੇ ਅੰਦਰ ਕਰਮ ਕਮਾਉਂਦੇ ਰਹਿੰਦੇ ਹਨ।
ਬਿਨ ਉਪਮਾ ਜਗਦੀਸ਼ ਕੀ ਬਿਨਸੈ ਅੰਧਿਆਰਾ।
ਹਰੀ ਦੀ ਉਪਮਾ ਤੋਂ ਬਿਨਾਂ ਅੰਧਿਆਰਾ ਨਹੀਂ ਮੁੱਕਦਾ।
ਜਗ ਬਿਨਸਤ ਹਮ ਦੇਖਿਆ ਲੋਭੇ ਅਹੰਕਾਰਾ।
ਅਸੀਂ ਸੰਸਾਰ ਨੂੰ ਬਿਨਸਦਿਆਂ ਵੇਖਦੇ ਹਾਂ, ਬਸ ਲੋਭ ਹੀ ਹੈ ਅੰਦਰ ਇਹਨਾਂ ਦੇ।
ਗੁਰ ਸੇਵਾ ਪ੍ਰਭ ਪਾਇਆ ਸੱਚ ਮੁਕਤ ਦੁਆਰਾ।
ਗੁਰੂ ਦੀ ਸੇਵਾ ਤੋਂ ਹੀ ਇਹ ਮੁਕਤੀ ਦਾ ਦਰ ਮਿਲਦਾ ਹੈ।
ਨਿਜ ਕਰ ਮਹਿਲ ਅਪਾਰ ਕੋ ਅਪਰੰਪਰ ਸੋਈ।
ਉਹ ਨਿਜ ਘਰ ਭਾਵ ਕਿ ਉਹ ਅਵਸਥਾ ਜਿੱਥੇ ਮਨੁੱਖ ਡੋਲਦਾ ਨਹੀਂ, ਉਹ ਮਿਲ ਗਈ ਹੈ ਜੀ।
ਬਿਨ ਸ਼ਬਦਾ ਥਿਰ ਕੋ ਨਹੀਂ ਬੂਝੈ ਸੁਖ ਹੋਈ।
ਭਾਈ ਸ਼ਬਦ ਨੂੰ ਬੁੱਝ ਕੇ ਹੀ ਸੁੱਖ ਮਿਲਦਾ, ਸ਼ਬਦ ਤੋਂ ਬਿਨਾਂ ਸੁੱਖ ਨਹੀਂ ਮਿਲਦਾ।
ਕਿਆ ਲੈ ਆਇਆ ਲੈ ਜਾਏ ਕਿਆ ਫਾਸੇ ਜਮਜਾਲਾ।
ਕੀ ਸੰਸਾਰ 'ਚ ਲੈ ਕੇ ਆਇਆ, ਕੀ ਲੈ ਕੇ ਜਾਏਗਾ, ਕਿਉਂ ਜਮਾਂ ਦੇ ਫਾਹੀ 'ਚ ਪਿਆ ਹੈ?
ਡੋਲ ਬੱਧਾ ਕਸ ਜੇਵਰੀ ਆਕਾਸ਼ ਪਾਤਾਲਾ।
ਬਸ ਇਹ ਤੇ ਮਾਇਆ ਦੀ ਜੇਵਰੀ ਦੇ ਨਾਲ ਬੱਧਾ ਹੋਇਆ ਹੈ।
Gurumat ਨਾਮ ਨ ਵੀਸਰੈ ਸਹਿਜੇ ਪਤ ਪਾਈਐ।
ਭਾਈ ਗੁਰੂ ਦੇ ਨਾਮ, ਗੁਰੂ ਦੀ ਮੱਤ ਲਿਆ ਨਾਮ ਨਹੀਂ ਵਿਸਰਦਾ, ਜ਼ਿੰਦਗੀ ਸਹਿਜ ਟਿਕੀ ਰਹਿੰਦੀ ਹੈ।
ਅੰਤਰ ਸ਼ਬਦ ਨਿਦਾਨ ਹੈ ਮਿਲ ਆਪ ਗਵਾਈਐ।
ਜਿਨ੍ਹਾਂ ਨੇ ਸ਼ਬਦ ਰੂਪੀ ਖਜ਼ਾਨਾ ਹਾਸਲ ਕਰ ਲਿਆ, ਉਹਨਾਂ ਆਪਣਾ ਆਪ ਗਵਾ ਲਿਆ ਹੈ।
ਨਾਦਰ ਕਰੇ ਪ੍ਰਭ ਆਪਣੀ ਗੁਣ ਅੰਕ ਸਮਾਵੈ।
ਜਿਹਦੇ ਤੇ ਹਰੀ ਕਿਰਪਾ ਕਰਦਾ, ਹਰੀ ਦੇ ਨਾਲ ਜੁੜ ਜਾਂਦਾ ਹੈ।
ਨਾਨਕ ਮੇਲ ਨਾ ਚੂਕੀ ਲਾਹਾ ਸੱਚ ਪਾਵੈ।
ਨਾਨਕ ਫਿਰ ਉਹ ਸੱਚ ਦਾ ਲਾਹਾ ਖੱਟ ਲੈਂਦਾ ਹੈ ਜੀ।
ਨਦਰ ਕਰੇ ਪ੍ਰਭ ਆਪਣੀ ਗੁਣ ਅੰਕ ਸਮਾਵੈ। ਨਾਨਕ ਮੇਲ ਨਾ ਚੂਕੀ ਲਾਹਾ ਸੱਚ ਪਾਵੈ।
ਸੱਚ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।